ਉਹ ਤਾਂ ਦੁਕਾਨਾਂ ਅਸੀਂ ਲਾਉਂਦੇ ਸੀਗੇ, ਜਿੱਦਾਂ ਚਿੰਤਪੁਰਨੀ ਨੂੰ ਪਹਿਲਾਂ ਬਾਬੇ ਬਾਲਕ ਨਾਥ ਲਈਆਂ ਹੋਈਆਂ ਸੀਗੀਆਂ ਦੁਕਾਨਾਂ, ਉੱਥੇ ਕੰਮ ਕਰਦਾ ਸੀ। ਹੁਣ ਉੱਥੋਂ ਬਾਅਦ ਚਿੰਤਪੁਰਨੀ ਮੇਲਾ ਲਾ ਕੇ ਤੇ ਰੱਖੜੀ ਬਣਾਉਣ ਦੇ ਲਈ ਆਪਣੀਆਂ ਭੈਣਾਂ ਦੇ ਕੋਲ ਆਇਆ ਸੀਗਾ ਪਿੰਡ।
ਕਿੰਨੇ ਕੁ ਵਜੇ ਦੀ ਇਹ ਵਾਰਦਾਤ ਹੈ?
ਇਹ ਸ਼ਾਮ 7:30, 7, 7:30, 8 ਵਜੇ ਦੇ ਕਰੀਬ ਘਟਨਾ ਵਾਪਰੀ। ਇਹ ਤੋਂ ਬਾਅਦ ਫੋਨ
ਇਹ ਤੇ ਉਹ ਦੋਨੇ ਹੀ ਜੜਵਾ ਆ, ਟਵਿਨ ਸੀ।
ਟਵਿਨ ਸੀਗੇ।
ਤੇ ਦੇਖੋ, ਸਾਨੂੰ ਪਹਿਲਾਂ ਕਹਿੰਦਾ ਸੀ ਮੈਂ ਰੱਖੜੀ ਤੇ ਨਹੀਂ ਆਉਣਾ। ਅਸੀਂ ਚਿੰਤਪੁਰਨੀ ਮੱਥਾ ਟੇਕਣ ਗਏ ਤੇ ਇਹਨੂੰ ਕਹਿੰਦਾ ਤੂੰ ਰੱਖੜੀ ਲੈ ਕੇ ਆਈ। ਜੇ ਹੋ ਸਕਦਾ ਉਹਨੂੰ ਪਹਿਲਾਂ ਪਤਾ ਹੋਵੇ, ਇਹ ਚਿੰਤਪੁਰਨੀ ਪਹਿਲਾਂ ਹੀ ਉਹਦੀ ਰੱਖੜੀ ਬੰਨ੍ਹ ਕੇ ਆਇਆ ਸੀ। ਤੇ ਅੱਜ ਉਹ ਆਪਣੀ ਛੋਟੀ ਭੈਣ ਤੇ ਕੱਲ੍ਹ ਉਹ ਆਪਣੀ ਛੋਟੀ ਭੈਣ ਤੋਂ ਕਹਿੰਦਾ ਮੈਂ ਉਹ ਵੀ ਤਾਂ ਮੇਰੀ ਭੈਣ ਆ, ਉਹ ਤੋਂ ਵੀ ਕਹਿੰਦਾ ਮੈਂ ਰੱਖੜੀ ਬਣਾਉਣੀ, ਦੋਨਾਂ ਨੂੰ ਕਹਿੰਦਾ ਜਾ ਕੇ ਮੈਂ ਰੱਖੜੀ ਬਣਾਉਣੀ ਆ, ਮੈਂ ਪਿੰਡ ਆਉਣ ਲੱਗਾ। ਅਸੀਂ ਕਿਹਾ ਆ ਜਾ। ਤੇ ਉਹ ਫਿਰ ਬਸ ਉਹਨਾਂ ਕਰਮਾਂ 'ਚ ਨਹੀਂ ਸੀ ਇਹਨਾਂ ਭੈਣਾਂ ਤੋਂ ਰੱਖੜੀ ਬਣਾਉਣਾ, ਬਸ ਉਹ ਸਾਡਾ ਸਾਥ ਛੱਡ ਕੇ
ਓਕੇ। ਬ੍ਰਦਰ ਸੀਗਾ, 21-22 ਸਾਲ ਉਹਦੀ ਉਮਰ ਸੀਗੀ ਭਾਜੀ। ਤੇ ਉਹ 3 ਮਹੀਨੇ ਬਾਅਦ ਚਿੰਤਪੁਰਨੀ ਤੋਂ ਆਇਆ ਸੀਗਾ ਪਿੰਡ ਵਾਪਸ ਭੈਣਾਂ ਦੇ ਕੋਲ ਰੱਖੜੀ ਬਣਾਉਣ ਦੇ ਲਈ। ਤੇ ਉਹ ਰੱਖੜੀ ਬਣਾਉਣ ਦੇ ਲਈ ਆਇਆ, ਪਹਿਲਾਂ ਘਰੇ ਬੈਠਾ, ਮਾਮੂ ਦੇ ਕੋਲ ਸ਼ੋਪ 'ਤੇ ਗਿਆ, ਸ਼ੋਪ ਤੋਂ ਬਸ ਯਾਰਾਂ ਦੋਸਤਾਂ ਨੂੰ ਮਿਲਦਾ ਮਿਲਦਾ ਇੱਦਾਂ ਹੀ ਬਾਈਕ 'ਤੇ ਪਿੰਡ ਦਾ ਰਾਊਂਡ ਮਾਰਨ ਗਿਆ ਭਾਈ, ਉਹਦਾ ਮੋਟਰਸਾਈਕਲ ਥੋੜ੍ਹਾ ਤੇਜ਼ ਹੋਣ ਕਰਕੇ ਸਲਿੱਪ ਹੋ ਗਿਆ, ਸੋ ਉਹਦਾ ਐਕਸੀਡੈਂਟ ਹੋ ਗਿਆ। ਸੋ ਸੱਟਾਂ ਸੁੱਟਾਂ ਜ਼ਿਆਦਾ ਵੱਜਣ ਕਾਰਨ ਸੋ ਸਾਰੇ ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀ।
ਪੀਜੀਆਈ ਤੱਕ
ਪੀਜੀਆਈ ਤੱਕ ਬਹੁਤ ਜ਼ੋਰ ਲਾਇਆ ਅਸੀਂ, ਫਗਵਾੜੇ ਸਿਵਲ ਵੀ ਲੈ ਕੇ ਗਏ, ਜੋਰਾਵਰ ਹਸਪੀਟਲ ਵੀ ਲੈ ਕੇ ਗਏ, ਉੱਥੋਂ ਡੀਐਮਸੀ ਰੈਫਰ ਕੀਤਾ, ਡੀਐਮਸੀ ਤੋਂ ਵੀ ਪੀਜੀਆਈ ਵੀ ਲੈ ਕੇ ਗਏ ਬਾਅਦ ਵਿੱਚ, ਪਰ ਅਸੀਂ ਸਾਰੀ ਉਮਰ ਸਾਨੂੰ ਘਾਟਾ ਰਹੂਗਾ, ਅਸੀਂ ਉਹਨੂੰ ਬਚਾ ਨਹੀਂ ਸਕੇ। ਸੋ ਬਸ ਇਹ ਬਹੁਤ ਦੁੱਖ ਦੀ ਗੱਲ ਹੈ ਜੀ, ਜਿਹੜਾ ਸਾਡੇ ਨਾਲ ਭਾਣਾ ਵਾਪਰਿਆ।
ਕੀ ਨਾਮ ਸੀਗਾ ਜੀ ਉਹਦੇ ਫਾਦਰ ਸਾਹਿਬ ਦਾ, ਕੀ ਨਾਮ ਸੀ ਅਤੇ ਉਹਨਾਂ ਦਾ ਕੀ ਨਾਮ ਸੀਗਾ ਜੀ?
ਪਾਪਾ ਦਾ ਨਾਮ ਜੋਗੇਸ਼ ਕੁਮਾਰ ਰੌਲੀ ਜੀ, ਉਹਦਾ ਗੌਰਵ ਰੌਲੀ ਸੀਗਾ ਅਤੇ ਬਾਕੀ ਜੀ ਰੁੜਕਾ ਕਲਾਂ ਦੇ ਰਹਿਣ ਵਾਲੇ ਸੀ।
ਕੀ ਕੰਮ ਕਾਰ ਕਰਦਾ ਸੀਗਾ ਜੀ?
ਕੰਮ ਕਾਰ ਜੋ ਤਾਂ ਦੁਕਾਨਾਂ ਅਸੀਂ ਲਾਉਂਦੇ ਸੀਗੇ, ਜਿੱਦਾਂ ਚਿੰਤਪੁਰਨੀ ਨੂੰ ਪਹਿਲਾਂ ਬਾਬੇ ਬਾਲਕ ਨਾਥ ਲਈਆਂ ਹੋਈਆਂ ਸੀਗੀਆਂ ਦੁਕਾਨਾਂ, ਉੱਥੇ ਕੰਮ ਕਰਦਾ ਸੀ। ਹੁਣ ਉੱਥੋਂ ਬਾਅਦ ਚਿੰਤਪੁਰਨੀ ਮੇਲਾ ਲਾ ਕੇ ਤੇ ਰੱਖੜੀ ਬਣਾਉਣ ਦੇ ਲਈ ਆਪਣੀਆਂ ਭੈਣਾਂ ਦੇ ਕੋਲ ਆਇਆ ਸੀਗਾ ਪਿੰਡ।
ਕਿੰਨੇ ਕੁ ਵਜੇ ਦੀ ਇਹ ਵਾਰਦਾਤ ਹੈ?
ਇਹ ਸ਼ਾਮ 7:30, 7, 7:30, 8 ਵਜੇ ਦੇ ਕਰੀਬ ਘਟਨਾ ਵਾਪਰੀ। ਇਹ ਤੋਂ ਬਾਅਦ ਫੋਨ ਆਇਆ ਸਾਨੂੰ ਤਾਂ ਅਸੀਂ ਹਸਪੀਟਲ ਦੇ ਵਿੱਚ ਜਾ ਕੇ ਉਹਨੂੰ ਦੇਖਿਆ ਅਤੇ ਉੱਥੋਂ ਅਸੀਂ ਉਹਨੂੰ ਐਂਬੂਲੈਂਸ ਦੇ ਵਿੱਚ ਲੈ ਕੇ ਗਏ ਸੀਗੇ।
ਸੀਸੀ ਫੁਟੇਜ ਵਗੈਰਾ ਵੀ ਆਈ ਹੈ ਕੋਈ ਕੈਮਰੇ ਵਿੱਚ ਵੀ?
ਨਹੀਂ ਸਰ, ਸੀਸੀਟੀਵੀ ਕੈਮਰੇ ਥੋੜ੍ਹਾ ਦੂਰ ਆ ਅਤੇ ਅਜੇ ਤੱਕ ਚੈੱਕ ਨਹੀਂ ਕੀਤੇ, ਚੈੱਕ ਕਰਾਂਗੇ ਇੱਕ ਦੋ ਦਿਨ ਤੱਕ।
ਵੈਸੇ ਲੋੜ ਤਾਂ ਹੈ ਨਹੀਂ, ਕਿਉਂਕਿ ਸਾਨੂੰ ਉੱਥੇ ਦੇ ਮੌਜੂਦਾ ਲੋਕਾਂ ਨੇ ਦੱਸਤਾ ਸੀਗਾ ਵੀ ਇਹ ਮੋਟਰਸਾਈਕਲ ਤੇਜ਼ ਸੀ ਥੋੜ੍ਹਾ, ਜਦੋਂ ਉਹਨੇ ਬ੍ਰੇਕ ਮਾਰੀ ਜਾਂ ਸਲਿੱਪ ਹੋ ਗਿਆ ਤਾਂ ਇਹਦੇ ਜਿਹੜਾ ਛਾਤੀ ਦਾ ਸੀ ਉਹ ਛਾਤੀ ਦੇ ਹਾਰਟ ਕਰਨ ਯਾਨੀ ਕਿ ਉਹਦੀ ਆਕਸੀਜਨ ਸਲੋ ਹੋ ਗਈ ਸੀ ਉਹਦੀ।
ਸਲਿੱਪ ਕਰ ਛਾਤੀ ਪ੍ਰੈਸ ਹੋਣ ਕਰਕੇ ਹਾਰਟ ਦਾ ਕੰਮ ਕਰਨਾ ਬੰਦ ਕਰ ਗਿਆ ਸੀ।
ਬਾਕੀ ਪਲਸ ਉਹਦੀ ਸਹੀ ਸੀ, BP ਉਹਦਾ ਸਹੀ ਸੀਗਾ ਜਦੋਂ ਅਸੀਂ ਚੈੱਕ ਕਰਾਇਆ। ਬਸ ਉਹਦੀ ਇੱਕ ਆਕਸੀਜਨ ਥੋੜ੍ਹੀ ਜਿਹੀ ਲੋ ਹੋ ਗਈ ਸੀ। ਬਸ ਉਹ ਜਿਹਦੇ ਉਹ ਬਸ ਲੋ ਹੁੰਦੀ ਗਈ, ਉਹ ਅਪ ਨਹੀਂ ਹੋਈ। ਬਸ ਤਕਰੀਬਨ ਜਿੱਥੇ ਵੀ ਗਏ ਆ, ਸਾਨੂੰ ਉਹਨਾਂ ਨੇ ਇਹ ਸੁਜੈਸ਼ਨ ਕੀਤੀ ਹੈ, ਸਾਨੂੰ ਦੱਸਿਆ ਡਾਕਟਰ ਨੇ ਵੀ ਇਹ ਸਾਡੇ ਪਾਸੇ ਦੀ ਗੱਲ ਨਹੀਂ, ਇਹਨੂੰ ਕਿਤੇ ਹੋਰ ਲੈ ਜਾਓ। ਅਸੀਂ DMC ਗਏ ਹਾਂ, DMC ਵੀ ਸਾਡੇ ਨਾਲ ਪਹਿਲਾਂ ਉਹਨਾਂ ਨੇ ਬਹੁਤ ਵਧੀਆ ਟਰੀਟਮੈਂਟ ਉਹਦਾ ਕੀਤਾ, ਸਾਡੇ ਨਾਲ ਬਹੁਤ ਵਧੀਆ ਰਿਹਾ। ਪਰ ਫਿਰ 'ਚੋਂ ਸਾਨੂੰ ਉਹਨਾਂ ਨੇ ਦੱਸਿਆ ਕਿ ਵੀ ਨਹੀਂ, ਇਹ ਸ਼ਾਇਦ ਇੱਕ ਉਮੀਦ ਆ ਵੀ ਜੇ ਉਮੀਦ ਜਗਾਉਣੀ ਆ ਤਾਂ ਤੁਸੀਂ PGI ਇਹਨੂੰ ਲੈ ਜਾਓ। ਫਿਰ ਅਸੀਂ ਉਹਨੂੰ ਉੱਥੋਂ PGI ਲੈ ਗਏ ਹਾਂ। PGI ਪਹੁੰਚਣ ਤੋਂ ਪਹਿਲਾਂ ਹੀ ਸ਼ਾਇਦ ਉਹ ਸਾਡਾ ਸਾਥ ਛੱਡ ਗਿਆ ਸੀ।
ਛੱਡ ਗਿਆ ਸੀ ਆਪਣਾ ਸਵਾਸ।
ਜਦੋਂ ਉੱਥੇ ਜਾ ਕੇ ਬਹੁਤ ਹੀ ਵਧੀਆ PGI ਦੇ ਹਸਪੀਟਲ ਦੇ ਵਿੱਚ ਡਾਕਟਰਾਂ ਨੇ ਸਾਨੂੰ ਐਂਬੂਲੈਂਸ ਦੇ ਵਿੱਚੋਂ ਉਤਰ ਨਹੀਂ ਦਿੱਤਾ।
ਅੱਧਾ ਘੰਟਾ ਡਾਕਟਰਾਂ ਨੇ ਚੈੱਕ ਕੀਤਾ, ਡਾਕਟਰਾਂ ਨੇ ਅੱਧਾ ਘੰਟਾ
ਉਹ ਡਾਕਟਰ ਉੱਥੇ ਆਪ ਚੱਲ ਕੇ ਆਏ ਸੀ ਅਤੇ ਉਹਨਾਂ ਨੇ ਸਾਡੇ ਮੁੰਡੇ ਦਾ ਉੱਥੇ ਪਹਿਲਾਂ ਟਰੀਟਮੈਂਟ ਕੀਤਾ, ਉਹਨੂੰ ਪੂਰੀ ਚੈੱਕਅਪ ਕੀਤਾ ਉਹਦਾ। ਉਸ ਤੋਂ ਬਾਅਦ ਫਿਰ ਉਹਨਾਂ ਨੇ ਕਿਹਾ ਵੀ ਇਹਨੂੰ ਅੰਦਰ ਲੈ ਕੇ ਅੰਦਰ ਆਕਸੀਜਨ ਲਗਾਈਏ। ਫਿਰ ਉਹਦੀ ਹਾਰਟ ਬੀਟ ਮੀਨਜ਼ ਉਹ ਕਰੰਟ ਲਾ ਕੇ ਦੇਖਦੇ ਆ, ਉਹ ਲਾ ਕੇ ਉਹਨੂੰ ਦੇਖਿਆ ਗਿਆ ਵੀ ਕਿਤੇ ਮਾੜੀ ਮੋਟੀ ਵੀ ਜੇ ਕਿਤੇ ਮੂਵਮੈਂਟ ਕਰਦਾ ਇਹ ਤਾਂ ਹੋ ਸਕਦਾ ਵੀ ਉਹ ਡਾਕਟਰ ਉਹਨੂੰ ਬਚਾ ਸਕਦੇ ਸੀ। ਪਰ ਉਹਨਾਂ ਨੇ ਪੂਰਾ ਜੋ ਵੀ ਉਹਨਾਂ ਦੇ ਸੀਗਾ ਜੰਤਰ ਉਹ ਲਾਇਆ, ਪਰ ਪੰਪ ਦੇ ਵੀ ਤਾਂ
ਜ਼ੋਰ ਲਾਇਆ, ਪਰ ਉਹਦੀ ਵਾਹਿਗੁਰੂ ਦਾ ਭਾਣਾ ਮੰਨਣਾ ਪੈਣਾ ਜੀ ਹੁਣ।
ਕਿੰਨੇ ਭੈਣ ਭਰਾ ਸੀਗੇ ਜੀ ਉਹ?
ਦੋ ਭੈਣਾਂ ਅਤੇ ਦੋ ਭਰਾ ਸੀਗੇ ਭਾਅ ਜੀ। ਉਹ ਉਹ ਟਵਿੰਸ ਸੀਗਾ ਜੀ ਇੱਕ, ਉਹਦੀ ਨਾਲ ਭੈਣ ਆ।
ਇੱਕ ਟਵਿੰਸ ਹੈ, ਜੋੜੇ ਜੀ ਇਹ ਦੋਨੇ। ਗੌਰੀ ਆਈ।
ਸਾਰਿਆਂ ਨਾਲੋਂ ਵੱਡਾ ਸੀਗਾ ਜੀ ਇਹ?
ਨਹੀਂ, ਗਵਲਾ ਗੌਰੀ।
ਛੋਟਾ ਸੀਗਾ ਜੀ।
ਹਾਂਜੀ ਸਰ।
ਅੱਜ ਬਹੁਤ ਹੀ ਦੁਖਦਾਈ ਘੜੀ ਆ। ਇਹ ਗੱਲ ਦੱਸਦਿਆਂ ਮੈਨੂੰ ਬੜਾ ਦੁੱਖ ਮਹਿਸੂਸ ਹੋ ਰਿਹਾ ਕਿ ਸਾਡੇ ਪਿੰਡ ਦਾ ਇੱਕ ਨੌਜਵਾਨ ਲੜਕਾ ਗੌਰਵ ਰੌਲੀ, ਸਨ of Jagesh ਰੌਲੀ, ਜਿਹੜਾ ਸਡਨਲੀ ਕਿਸੇ ਐਕਸੀਡੈਂਟ ਦੇ ਵਿੱਚ ਆ ਕੇ ਉਹਦੀ ਡੈਥ ਹੋ ਗਈ ਆ। ਪਰੰਤੂ ਉਹਨੂੰ ਬਚਾਉਣ ਵਾਸਤੇ ਬੜੀ ਕੋਸ਼ਿਸ਼ ਕੀਤੀ ਗਈ। ਜਿਸ ਤਰ੍ਹਾਂ ਪਰਮਾਤਮਾ ਨੇ ਲਿਖਿਆ ਸੀ, ਉਹਦੇ ਸਵਾਸਾਂ ਦੀ ਪੂੰਜੀ ਖਤਮ ਹੋ ਗਈ ਸੀਗੀ। ਉਹਦੇ ਬਾਵਜੂਦ ਵੀ ਜਿੰਨੇ ਵੀ ਆਸੇ-ਪਾਸੇ ਜਿਹੜੇ ਲਾਗੇ ਬੰਦੇ ਖੜ੍ਹੇ ਸੀ, ਉਹਨਾਂ ਨੇ ਕਾਫੀ ਕੋਸ਼ਿਸ਼ ਕੀਤੀ, ਘਰ ਵਾਲਿਆਂ ਨੇ ਕਾਫੀ ਕੋਸ਼ਿਸ਼ ਕੀਤੀ। ਸਾਡੇ ਜੋ ਐਂਬੂਲੈਂਸ ਚੱਲਦੀ ਹੈ ਆਪਣੇ ਸਿੱਧ ਬਾਬਾ ਬਾਲਕ ਨਾਥ ਚੈਰੀਟੇਬਲ ਸੁਸਾਇਟੀ ਵੱਲੋਂ, ਉਹਦੇ ਵਿੱਚ ਲੈ ਕੇ ਉਹਨੂੰ ਪਹਿਲਾਂ ਫਗਵਾੜੇ ਲੈ ਕੇ ਗਏ, ਲੇਕਿਨ ਉੱਥੋਂ ਡਾਕਟਰ ਨੇ ਥੋੜ੍ਹਾ ਚੈੱਕ ਕਰਨ ਤੋਂ ਬਾਅਦ ਜਵਾਬ ਦੇ ਦਿੱਤਾ। ਉਸ ਤੋਂ ਬਾਅਦ ਫਿਰ DMC ਲੈ ਕੇ ਗਏ, ਪਰੰਤੂ DMC ਵਾਲਿਆਂ ਨੇ ਵੀ ਇਹਨੂੰ PGI refer ਕਰ ਦਿੱਤਾ। PGI ਲੈ ਕੇ ਜਾਂਦੇ ਸੀਗੇ, ਉੱਥੇ ਜਾ ਕੇ ਵੀ 1 ਘੰਟਾ ਡਾਕਟਰਾਂ ਨੇ ਅਣਥੱਕ ਕੋਸ਼ਿਸ਼ ਕੀਤੀ, ਪਰੰਤੂ ਉਹਦੇ ਬਾਵਜੂਦ ਵੀ ਇਸ ਨੌਜਵਾਨ ਨੂੰ ਬਚਾ ਨਹੀਂ ਸਕੇ।
ਇਹ ਸਾਡੇ ਪਿੰਡ ਦੇ ਵਾਸਤੇ ਬਹੁਤ ਹੀ ਮਾੜੀ ਖਬਰ ਆ ਕਿ ਇੱਕ ਬਹੁਤ ਹੀ ਹੋਣਹਾਰ ਲੜਕਾ ਜਿਹੜਾ, ਜਿਹਨੇ ਹਾਲੇ ਦੁਨੀਆਦਾਰੀ ਦਾ ਕੁਝ ਗਿਆਨ ਨਹੀਂ ਸੀਗਾ, ਸਿਰਫ ਹਾਲੇ ਜਿੱਦਾਂ ਆਪਾਂ ਕਹਿੰਦਾ ਅੱਧ ਖਿੜਿਆ ਫੁੱਲ, ਜਿਹਨੇ ਹਾਲੇ ਆਪਣਾ ਸਭ ਕੁਝ ਕਰਨਾ ਸੀਗਾ। ਮਾਪਿਆਂ ਨੇ ਬੜੀਆਂ ਮਿਹਨਤਾਂ ਦੇ ਨਾਲ ਇਹਨੂੰ ਪਾਲਿਆ ਸੀਗਾ, ਪਰੰਤੂ ਵਿੱਚ ਅਧਵਾਟੇ ਛੱਡ ਕੇ ਆਪਣੇ ਮਾਤਾ ਪਿਤਾ ਨੂੰ ਰੋਂਦਿਆਂ ਨੂੰ ਛੱਡ ਕੇ ਚਲੇ ਗਿਆ। ਇਸ ਗੱਲ ਦਾ ਜਿੱਥੇ ਅਸੀਂ ਘਰ ਵਾਲਿਆਂ ਨਾਲ ਅਫਸੋਸ ਜ਼ਾਹਰ ਕਰਦੇ ਹਾਂ, ਉੱਥੇ ਸਮੁੱਚੇ ਪਿੰਡ ਦੇ ਵਿੱਚ ਅੱਜ ਪੂਰੀ ਸੋਗ ਦੀ ਲਹਿਰ ਆ ਔਰ ਇਸ ਗੱਲ ਦਾ ਸਾਨੂੰ ਸਾਰਿਆਂ ਨੂੰ ਬਹੁਤ ਦੁੱਖ ਆ, ਬਹੁਤ ਜ਼ਿਆਦਾ ਅਫਸੋਸ ਆ। ਅਸੀਂ ਪਰਮਾਤਮਾ ਦੇ ਚਰਨਾਂ ਵਿੱਚ ਇਹੋ ਅਰਦਾਸ ਕਰਾਂਗੇ ਕਿ ਪਰਮਾਤਮਾ ਇਸ ਨੌਜਵਾਨ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਵੇ, ਪਿੱਛੇ ਪਰਿਵਾਰ ਨੂੰ ਤੇ ਸੰਗ ਸਹੇਲੀਆਂ ਨੂੰ, ਸਾਥੀਆਂ ਨੂੰ ਇਹ ਜਿਹੜਾ ਭਾਣਾ ਮੰਨਣ ਦਾ ਬਲ ਬਖਸ਼ੇ।
ਕਿੰਨੀ ਕੁ ਉਮਰ ਸੀਗੀ ਜੀ ਇਹਦੀ?
ਨੀਅਰ ਅਬਾਊਟ 20-22 ਸਾਲ ਸੀ, ਯੰਗ ਸੀ ਹਲੇ ਪੂਰਾ।
ਕੀ ਕੰਮ ਕਾਰ ਕਰਦਾ ਜੀ, ਪੜ੍ਹਦਾ ਸੀ?
ਇਹ ਆਪਣੀ ਪੜ੍ਹਾਈ ਪੂਰੀ ਕਰ ਚੁੱਕਿਆ ਸੀਗਾ, ਲੇਕਿਨ ਹੁਣ ਉਹ ਆਪਣੇ ਕਿਸੇ ਸ਼ਾਪਕੀਪਰ ਦੇ ਨਾਲ ਮੇਲੇ ਵਗੈਰਾ ਤੇ ਦੁਕਾਨ ਵਗੈਰਾ ਲਾਉਂਦਾ ਸੀਗਾ। ਹੁਣ ਵੀ ਕੱਲ੍ਹ ਵੀ ਸਡਨਲੀ ਆਇਆ ਕਿ 3 ਮਹੀਨੇ ਤੋਂ ਬਾਅਦ ਚਿੰਤਪੁਰਨੀ ਗਿਆ ਹੋਇਆ ਸੀਗਾ, ਉੱਥੇ ਦੁਕਾਨ ਦਾ ਕੰਮ ਕਰਦਾ ਸੀਗਾ ਤੇ ਲੇਕਿਨ ਰੱਖੜੀ ਕਰਕੇ ਆਇਆ ਸੀਗਾ, ਲੇਕਿਨ ਰੱਖੜੀ ਉਹਨੂੰ ਬਣਾਉਣ ਦਾ ਹੁਕਮ ਨਹੀਂ ਹੋਇਆ। ਉਹ ਰੱਖੜੀ ਤੋਂ ਪਹਿਲਾਂ ਹੀ ਆਪਣੇ ਪਰਿਵਾਰ ਨੂੰ ਅਲਵਿਦਾ ਕਹਿ ਕੇ ਚਲੇ ਗਿਆ।
ਕਿੰਨੇ ਭੈਣ ਭਰਾ ਹੈ ਜੀ ਇਹ?
ਇਹ ਲੜਕਾ ਤੇ ਇੱਕ ਇਹਦੀ ਭੈਣ ਜੋੜੇ ਆ, ਇੱਕ ਭੈਣ ਤੇ ਇੱਕ ਭਰਾ ਹੋ ਰਿਹਾ ਇਹਨਾਂ ਦਾ।
ਇਹ ਸਭ ਤੋਂ ਵੱਡਾ ਸੀਗਾ ਜੀ?
ਇਹ ਨਹੀਂ, ਇਹ ਦੂਸਰੇ ਨੰਬਰ ਤੇ ਸੀਗਾ।
ਸੰਸਕਾਰ ਵਗੈਰਾ ਕਰਤਾ ਹੈ ਜੀ?
ਸੰਸਕਾਰ ਵਗੈਰਾ ਕਰ ਦਿੱਤਾ। ਕਾਫੀ ਲੋਕ ਜਿਹੜੇ ਪਿੰਡ ਦੇ ਲੋਕ ਸੀਗੇ, ਇਕੱਠੇ ਹੋ ਕੇ ਇਸ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਆਏ ਸੀ। ਸੰਸਕਾਰ ਉਹਦਾ ਹੋ ਚੁੱਕਿਆ ਤੇ ਹੁਣ ਮੰਗਲਵਾਰ ਨੂੰ ਉਹਦੀ ਚੌਥੇ ਦੀ ਰਸਮ ਜਿਹੜੀ ਆ, ਉਹ ਸਾਡੇ ਜਿਹੜੀਆਂ ਸਮਾਜਿਕ ਰਸਮਾਂ ਰਿਵਾਜ ਹੈਗੇ ਉਹਦੇ ਮੁਤਾਬਕ ਜਿਹੜੀ ਆ ਮੰਗਲਵਾਰ ਨੂੰ ਇਹਦੀ ਚੌਥੀ ਰਸਮ ਜਿਹੜੀ ਕੀਤੀ ਜਾਊਗੀ।
ਸ਼ੁਕਰੀਆ ਜੀ।